ਵਾਹਿਗੁਰੂ ਜੀ ਕੀ ਫਤਿਹ। ਵੀਰ ਜੀ, ਮੈਂ ਨਵੰਬਰ ਮਹੀਨੇ, ਪਿਛਲੇ ਨਵੰਬਰ ਦੇ ਵਿੱਚ ਇਸ ਐਪ ਨਾਲ ਜੁੜੀ ਸੀ YouTube ਤੋਂ ਆਪ ਜੀ ਦੀ ਕਥਾ ਸੁਣ ਕੇ, ਤੇ ਉਸ ਤੋਂ ਬਾਅਦ ਆਪ ਜੀ ਨੂੰ ਮੈਂ ਮਿਲਦੀ ਰਹੀ ਵੀਰ ਜੀ। ਬਹੁਤ ਕੁਛ ਹੀ ਆਪ ਜੀ ਨੇ ਦਿੱਤਾ ਹੈ ਆਪਣੀ ਭਗਤੀ ਵਿੱਚੋਂ ਮੈਨੂੰ ਵਾਹਿਗੁਰੂ ਜੀ, ਤੇ ਮੈਂ ਬਿਆਨ ਨਹੀਂ ਕਰ ਸਕਦੀ। ਵਾਹਿਗੁਰੂ, ਮੇਰੇ ਘਰ ਵਿੱਚ ਬਹੁਤ ਜ਼ਿਆਦਾ ਕਲੇਸ਼ ਸੀਗਾ। ਮੇਰੀ ਵੱਡੀ ਨੂੰਹ ਰੁੱਸ ਕੇ ਚਲੀ ਗਈ ਸੀ, ਤਿੰਨ ਸਾਲ ਤੋਂ ਲੈ ਕੇ ਸਾਡੇ ਨਾਲ ਕੋਈ ਕੰਟੈਕਟ ਉਹਦਾ ਨਹੀਂ ਸੀ ਹੈਗਾ ਵੀਰ ਜੀ। ਤੇ ਇੱਥੋਂ ਤੱਕ ਕਿ ਉਹਨੇ ਤਲਾਕ ਦੀ ਚਿੱਠੀ ਵੀ ਸਾਨੂੰ ਭੇਜ ਦਿੱਤੀ। ਮੈਂ ਆਪ ਜੀ ਨੂੰ ਖਡੂਰ ਸਾਹਿਬ ਮਿਲੀ, ਬੇਨਤੀ ਕੀਤੀ, ਆਪ ਜੀ ਨੇ ਮੈਨੂੰ ਸਿਮਰਨ ਦਿੱਤਾ ਵੀਰ ਜੀ ਕਿ ਆਹ ਸਿਮਰਨ ਕਰੀ ਜਾਓ ਤੇ ਉਹਦੀ ਬੁਰਿਆਈ ਨਹੀਂ ਕਰਨੀ ਕਿ ਕੁੜੀ ਐਵੇਂ ਆ ਐਵੇਂ ਆ। ਤੇ ਵੀਰ ਜੀ, ਉਹ ਤਿੰਨ ਸਾਲ ਬਾਅਦ ਆਪੇ ਹੀ ਘਰ ਆ ਗਈ ਵੀਰ ਜੀ। ਤੇ ਮੈਂ ਘਰ ਆ ਗਈ ਤੇ ਗਲੇ ਨਾਲ ਲੱਗ ਕੇ ਬਹੁਤ ਜ਼ਿਆਦਾ ਰੋਣ ਲੱਗ ਗਈ। ਵੀਰ ਜੀ, ਆਪ ਜੀ ਨੇ ਕਿਹਾ ਸੀ ਕਿ ਉਹ ਆਪੇ ਆ ਕੇ ਤੁਹਾਡੇ ਪੈਰਾਂ 'ਤੇ ਡਿੱਗੂਗੀ ਵੀਰ ਜੀ, ਪਰ ਮੈਂ ਤੁਹਾਨੂੰ ਗਲ ਨਾਲ ਲਾ ਲਿਆ, ਧੀ ਸੀ ਬੇਟੀ ਸਮਝ ਕੇ ਵੀਰ ਜੀ। ਮੈਂ ਫਿਰ ਵੀ ਨਹੀਂ ਮੈਂ ਸੋਚਿਆ ਕਿ ਇਹ ਰਹਿਣ ਲਈ ਆ ਗਈ। ਮੈਂ ਸੋਚਿਆ ਕਿ ਇਹ ਪਾਪਾ ਦੀ ਡੈਥ ਉਹ ਸੁਣ ਕੇ, ਉਹਨਾਂ ਦੀ ਹਸਬੈਂਡ ਦੀ ਡੈਥ ਹੋ ਗਈ ਤੇ ਉਸ ਦਿਨ ਉਹ ਆਈ ਸਾਡੇ ਘਰ। ਮੈਂ ਸੋਚਿਆ ਕਿ ਉਹਨਾਂ ਦੀ ਮੌਤ ਦਾ ਸੁਣ ਕੇ ਆ ਗਈ ਹੈ। ਵੈਸੇ ਸਾਰੇ ਕਿੰਤੂ ਪਰੰਤੂ ਵੀ ਕਰਨ ਲੱਗ ਗਏ ਕਿ ਇਹ ਹੁਣ ਕੀ ਲੈਣ ਆ ਗਈ, ਹੁਣ ਕੀ ਲੈਣ ਆ ਗਈ। ਪਰ ਮੈਂ ਵੀਰ ਜੀ ਆਪ ਜੀ ਦੇ ਬਚਨਾਂ ਦੇ ਪੂਰਾ ਪਹਿਰਾ ਦਿੱਤਾ। ਮੈਂ ਉਹਨੂੰ ਗਲ ਨਾਲ ਲਾ ਲਿਆ ਕਿ ਕੋਈ ਗੱਲ ਨਹੀਂ, ਇਹਦਾ ਵੀ ਅੱਜ ਪਿਓ ਖਤਮ ਹੋਇਆ ਤਦ ਹੀ ਆਈ ਹੈ, ਜੇ ਇਹਦੇ ਦਿਲ 'ਚ ਕੋਈ ਟੀਸ ਉੱਠੀ ਹੈ। ਤੇ ਤੇ ਫਿਰ ਵੀਰ ਜੀ ਉਹ ਬਾਅਦ 'ਚ ਦੂਜੇ ਵਾਰੀ ਫੇਰ ਆ ਗਈ, ਚੌਥੇ ਵਾਲੇ ਦਿਨ ਆ ਗਈ, ਫਿਰ ਭੋਗ ਵਾਲੇ ਦਿਨ ਆ ਗਈ। ਆਪ ਜੀ ਨੂੰ ਵੀ ਮਿਲਾਇਆ ਵੀਰ ਜੀ, ਆਪ ਜੀ ਨੇ ਉਹਦੇ ਸਿਰ 'ਤੇ ਹੱਥ ਰੱਖਿਆ। ਉਸ ਦਿਨ ਤੋਂ ਹੀ ਉਹਦਾ ਕ੍ਰੋਧ, ਗੁੱਸਾ, ਹੰਕਾਰ ਪਤਾ ਨਹੀਂ ਕਿੱਥੇ ਚਲਾ ਗਿਆ ਸਾਰਾ ਵੀਰ ਜੀ। ਤੇ ਉਹ ਇੰਨੀ ਕੁ ਨਿਮਰਤਾ 'ਚ ਤੇ ਇੰਨਾ ਕੋਮਲ ਹਿਰਦੇ, ਬਹੁਤ ਜ਼ਿਆਦਾ ਅੱਗ ਸੀ ਉਹਦੇ ਵਿੱਚ, ਬਹੁਤ ਗੁੱਸਾ ਸੀ ਉਹਦੇ ਵਿੱਚ, ਮਿੰਟ ਮਿੰਟ 'ਤੇ ਭੜਕ ਜਾਂਦੀ ਸੀ। ਇੱਕਦਮ ਇੰਨੀ ਸ਼ਾਂਤ ਹੋ ਗਈ ਵੀਰ ਜੀ, ਸਮਝ ਹੀ ਨਹੀਂ ਆਉਂਦੀ ਕਿਹੜਿਆਂ ਲਫ਼ਜ਼ਾਂ ਦੇ ਵਿੱਚ ਮੈਂ ਆਪ ਜੀ ਦਾ ਸ਼ੁਕਰਾਨਾ ਕਰਾਂ ਵੀਰ ਜੀ। ਉਜੜਿਆ ਹੋਇਆ ਘਰ ਆਪ ਜੀ ਨੇ ਵਸਾਤਾ ਵੀਰ ਜੀ। ਇੰਨਾ ਹੀ ਨਹੀਂ, ਇੱਕ ਪੋਤਰੇ ਦੀ ਦਾਤ ਵੀ ਆਪ ਜੀ ਨੇ ਮੇਰੀ ਝੋਲੀ 'ਚ ਪਾਤੀ ਵੀਰ ਜੀ, ਕਿਸੇ ਰਿਸ਼ਤੇਦਾਰ ਤੋਂ। ਚੌਦਾਂ ਸਾਲ ਉਹਨਾਂ ਦੇ ਵਿਆਹ ਨੂੰ ਹੋ ਗਏ, ਬੱਚਾ ਨਹੀਂ ਸੀ ਹੈਗਾ ਵੀਰ ਜੀ। ਇੱਕ ਬੜਾ ਹੀ ਪਿਆਰਾ, ਬਹੁਤ ਹੀ ਚੰਗੀ ਰੂਹ ਵਾਲਾ ਬੇਬੀ ਸਾਨੂੰ ਕਿਸੇ ਨੇ ਕਿਹਾ ਤੇ ਅਸੀਂ ਉਹ ਅਡੋਪਟ ਕਰ ਲਿਆ ਵੀਰ ਜੀ, ਉਹਨਾਂ ਨੇ ਬੱਚਿਆਂ ਦੋਨਾਂ ਨੇ। ਤੇ ਹੁਣ ਉਹ ਆਪਦੀ ਜ਼ਿੰਦਗੀ 'ਚ ਬਹੁਤ ਜ਼ਿਆਦਾ ਖੁਸ਼ ਹੈ, ਬੇਟਾ ਵੀ ਬਹੁਤ ਖੁਸ਼ ਹੈ ਤੇ ਕੁੜੀ ਵੀ ਬੜੀ ਖੁਸ਼ ਹੈ। ਤੇ ਬੱਚਾ ਮੈਂ ਆਪ ਜੀ ਨੂੰ ਵੀਰ ਜੀ ਵਿਖਾਇਆ ਹੀ ਸੀ, ਆਪ ਜੀ ਨੇ ਵੇਖ ਕੇ ਹੀ ਕਿਹਾ ਸੀ ਕਿ ਇਹ ਬਹੁਤ ਚੰਗੀ ਰੂਹ ਹੈ, ਇਹਦੀ ਪਾਲਣਾ ਚੰਗੀ ਤਰ੍ਹਾਂ ਕਰਿਓ। ਤੇ ਬਾਕੀ ਆਪ ਜੀ ਦੀ ਮਿਹਰ ਚਾਹੀਦੀ ਹੈ ਵੀਰ ਜੀ। ਉਸ ਤੋਂ ਬਾਅਦ ਮੇਰਾ ਕੇਸ ਚੱਲਦਾ ਸੀ ਵੀਰ ਜੀ, ਪੰਜ ਸੱਤ ਸਾਲ ਹੋ ਗਏ ਸੀ ਮੈਂ ਜੋਬ ਤੋਂ ਰਿਟਾਇਰ ਹੋਈ ਸੀ ਅਤੇ ਮੇਰੀ ਉਹ ਗ੍ਰੈਜੂਟੀ ਮੈਨੂੰ ਮਿਲੀ ਨਹੀਂ ਸੀ ਅਤੇ ਲੇਬਰ ਕੋਰਟ 'ਚ ਕੇਸ ਕੀਤਾ ਹੋਇਆ ਸੀ ਵੀਰ ਜੀ ਆਪ ਜੀ ਕੋਲ, ਉਹ ਵੀ ਮੈਂ ਬੇਨਤੀ ਕੀਤੀ ਸੀ ਅਤੇ ਉਸ ਬਾਰੇ ਤਾਂ ਮੈਂ ਸੋਚਿਆ ਹੀ ਨਹੀਂ ਸੀ, ਮੈਂ ਘਰ ਬਾਰੇ ਹੀ ਸੋਚਦੀ ਰਹਿੰਦੀ ਸੀ ਵੀਰ ਜੀ। ਉਹ ਵੀ ਮੇਰਾ ਕੰਮ ਆਪਣੇ ਆਪ ਹੀ ਬਣ ਗਿਆ ਵੀਰ ਜੀ। ਮੇਰੇ ਜਿਸ ਦਿਨ ਆਪ ਜੀ ਸਾਡੇ ਘਰ ਗਏ ਮੇਰੇ ਹਸਬੈਂਡ ਦੇ ਭੋਗ 'ਤੇ, ਉਸੇ ਦਿਨ ਹੀ ਉਹ ਮੇਰੇ ਉੱਥੋਂ ਵੀ ਮੈਨੂੰ ਫੋਨ ਆ ਗਿਆ ਕਿ ਤੁਹਾਡਾ ਜਿਹੜਾ ਚੈੱਕ ਹੈ ਤੁਸੀਂ ਆਪਣਾ ਛੱਬੀ ਤਰੀਕ ਨੂੰ ਆ ਕੇ ਲੈ ਲਿਓ। ਵੀਰ ਜੀ, ਕਿਹੜੀਆਂ ਕਿਹੜੀਆਂ ਗੱਲਾਂ ਦੱਸਾਂ, ਬਹੁਤ ਪ੍ਰਾਪਤੀ ਹੋਈ। ਵੱਡੀ ਪ੍ਰਾਪਤੀ ਇਹ ਹੋਈ ਕਿ ਮੇਰੇ ਹਸਬੈਂਡ ਜਦੋਂ ਗਏ ਆ, ਉਹ ਪਹਿਲਾਂ ਸਿਮਰਨ ਨਹੀਂ ਸੀ, ਸਿਮਰਨ ਘੱਟ ਕਰਦੇ ਹੁੰਦੇ ਸੀ, ਆਂਹਦੇ ਹੁੰਦੇ ਸੀ ਕਿ ਵਾਹਿਗੁਰੂ ਵਾਹਿਗੁਰੂ ਲੱਗੀ ਰਹਿੰਦੀ ਹਰ ਟਾਈਮ, ਪਰ ਫਿਰ ਐਸੀ ਕਿਰਪਾ ਉਹਨਾਂ 'ਤੇ ਵੀ ਹੋਈ, ਉਹ ਵੀ ਬਹੁਤ ਸਿਮਰਨ ਕਰਨ ਲੱਗ ਗਏ। ਔਰ ਅੰਤ ਵੇਲੇ ਜਿਵੇਂ ਆਪ ਜੀ ਦੱਸਦੇ ਹੁੰਦੇ ਹੋ, ਵਾਹਿਗੁਰੂ ਵਾਹਿਗੁਰੂ ਹੀ ਉਹਨਾਂ ਦੇ ਮੂੰਹ 'ਚੋਂ ਨਿਕਲਿਆ ਜਦੋਂ ਇਸ ਦੁਨੀਆ ਤੋਂ ਗਏ। ਵੀਰ ਜੀ, ਆਪ ਜੀ ਦੇ ਤਾਂ ਮੈਂ ਪੈਰ ਵੀ ਧੋ ਧੋ ਕੇ ਪੀਂਦੀ ਰਵਾਂ ਤਾਂ ਉਹ ਵੀ ਬਹੁਤ ਘੱਟ ਹੈ ਵੀਰ ਜੀ। ਮੈਂ ਦੱਸ ਹੀ ਨਹੀਂ ਸਕਦੀ, ਆਪ ਜੀ ਨੇ ਇੰਨੇ ਉਪਕਾਰ ਕੀਤੇ ਆ ਵੀਰ ਜੀ। ਇਸੇ ਤਰ੍ਹਾਂ ਹੀ ਸਾਰਿਆਂ ਦੇ ਪੱਲੇ ਵੀਰ ਜੀ ਆਪ ਦੇ ਪੱਲੇ ਫੜਦੇ ਅਤੇ ਆਪ ਉਹਨਾਂ ਨੂੰ ਪਾਰ ਲਗਾਉਂਦੇ ਰਹਿੰਦੇ ਹੋ। ਬਸ ਇਸ ਤੋਂ ਜ਼ਿਆਦਾ ਵੀਰ ਜੀ ਮੈਨੂੰ ਬੋਲਣਾ ਨਹੀਂ ਆਉਂਦਾ। ਹੁਣ ਵੀ ਆਪ ਜੀ ਨਾਲ ਮੈਂ ਬੇਨਤੀ ਕੀਤੀ ਕਿ ਸਾਰਾ ਪਰਿਵਾਰ ਮੇਰੇ ਖਿਲਾਫ ਸੀ ਕਿ ਨਹੀਂ ਜਾਣਾ ਕੈਂਪ 'ਤੇ, ਨਹੀਂ ਜਾਣਾ। ਮੈਂ ਆਪ ਜੀ ਕੋਲ ਇੱਕੋ ਵਾਰੀ ਬੇਨਤੀ ਕੀਤੀ, ਆਪ ਜੀ ਨੇ ਪਿਓ ਵਾਂਗੂ ਮੈਨੂੰ ਕਿਹਾ ਕਿ ਤੂੰ ਆਉਣਾ ਹੀ ਮੇਰੇ ਨਾਲ ਚੱਲ ਵੀਰ ਜੀ। ਅਤੇ ਮੈਨੂੰ ਉਸ ਤੋਂ ਬਾਅਦ ਬੱਚੇ ਬੋਲੇ ਹੀ ਨਹੀਂ, ਮੈਂ ਚੁੱਪ ਕਰ ਤਿਆਰ ਵੀ ਹੋ ਗਈ ਹਾਂ, ਆ ਵੀ ਗਈ ਹਾਂ, ਕੁਛ ਨਹੀਂ ਕਿਹਾ ਉਹਨਾਂ ਨੇ। ਐਸਾ ਮੈਨੂੰ ਪਿਓ ਦੇ ਘਰ ਰਹਿਣ ਵਾਸਤੇ ਇੱਕ ਰਾਤ ਮਿਲ ਗਈ ਵੀਰ ਜੀ। ਮੈਂ ਤਾਂ ਬਹੁਤ ਕੋਟਾਨ ਕੋਟ ਸ਼ੁਕਰ ਆਪ ਜੀ ਦਾ ਵੀਰ ਜੀ, ਬਹੁਤ ਬਹੁਤ ਕੋਟਾਨ ਕੋਟਾਨ ਕੋਟ। ਮੈਂ ਆਪਣੀ ਸਾਰੀ ਜ਼ਿੰਦਗੀ ਵੀ ਆਪ ਜੀ ਦੇ ਪੱ ਲੇਖੇ ਲਾ ਦਾਂ ਤੇ ਤਾਂ ਉਹ ਵੀ ਘੱਟ ਹੈ ਵੀਰ ਜੀ। ਵਾਰ ਵਾਰ ਆਪ ਜੀ ਵਰਗੇ ਸੰਤ ਦੁਨੀਆ 'ਤੇ ਆਉਂਦੇ ਹੀ ਰਹਿਣ, ਕਦੀ ਜਾਣ ਹੀ ਨਾ ਵੀਰ ਜੀ। ਇਸੇ ਤਰ੍ਹਾਂ ਦੁਖੀਆਂ ਦੇ ਸਾਰਿਆਂ ਦੇ ਦੁੱਖ ਕੱਟਦੇ ਰਹਿਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।